ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਨਵੀਂ ਵੀਡੀਓ। ਅੱਜ ਬਣਾਵਾਂਗੇ ਜੀ ਬਟਨ ਹੋਲ। ਜਾਕਟ ਦੀ ਕੋਟੀ ਦੀ ਬਟਨ ਪੱਟੀ ਤੇ ਬਟਨ ਹੋਲ ਕਿਸ ਤਰ੍ਹਾਂ ਬਣਦਾ ਤੇ ਦਿਖਾਵਾਂਗੇ ਜੀ ਤੁਹਾਨੂੰ। ਬਹੁਤ ਹੀ ਸੋਹਣਾ ਬਣਦਾ ਜੀ, ਜਿਵੇਂ ਆਪਾਂ ਕੱਪੜੇ ਤੇ ਬਣਾਉਨੇ ਆ ਉਸ ਤਰ੍ਹਾਂ ਕਾਜ ਬਣਦਾ ਜੀ ਇਹ ਬਟਨ ਹੋਲ। ਆ ਦੇਖੋ ਜੀ, ਇਸ ਤਰ੍ਹਾਂ ਇਧਰੋਂ ਇਸ ਤਰ੍ਹਾਂ ਸ਼ੇਪ ਆਉਂਦੀ ਹੈ ਜੀ ਬੈਕ ਸਾਈਡ। ਬਹੁਤ ਸੋਹਣਾ ਤੇ ਬਹੁਤ ਪਿਆਰਾ ਬਣਿਆ ਜੀ। ਆ ਦੇਖੋ ਜੀ, ਇਸ ਤਰ੍ਹਾਂ ਬਟਨ ਹੋਲ ਬਣਾਉਣ ਦੇ ਲਈ ਆਪਾਂ ਨੇ ਲੈਤੇ ਜੀ ਇੱਥੇ ਬਾਰਾਂ ਕੁੰਡੇ। ਵੱਡਿਆਂ ਦੇ ਆਪਾਂ ਬਾਰਾਂ ਕੁੰਡੇ ਲੈਨੇ ਆ ਤੇ ਛੋਟਿਆਂ ਦੇ ਬੱਚਿਆਂ ਦਾ ਕੋਈ ਕਾਰਡੀਗਨ ਬਣਾਉਣਾ, ਕੋਟੀ, ਜਾਕਟ ਕੁਝ ਵੀ ਬਣਾਉਣਾ, ਉਹਨਾਂ ਦੇ ਆਪਾਂ ਅੱਠ ਲਵਾਂਗੇ ਜੀ। ਤੇ ਇਸ ਤਰ੍ਹਾਂ ਇੰਨੀ ਇੰਨੀ ਪੱਟੀ ਰੱਖਦੇ ਹਾਂ ਜੀ, ਬੱਚਿਆਂ ਦੇ ਅੱਠ ਲਵਾਂਗੇ ਤੇ ਬਟਨ ਹੋਲ ਬਣਾਵਾਂਗੇ। ਤੇ ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਾਂ ਬਣਾ ਕੇ ਬਟਨ ਹੋਲ। ਚਾਰ ਕੁੰਡੇ ਆਪਾਂ ਇੱਥੇ ਉਹ ਕਰਨੇ ਹੁੰਦੇ ਜੀ, ਚਾਰ ਇੱਧਰ ਰੱਖਣੇ ਹੁੰਦੇ ਤੇ ਚਾਰ ਰੱਖਣੇ ਆ ਇੱਧਰ, ਤੇ ਵਿਚਾਲੇ ਚਾਰ ਤੇ ਆਪਾਂ ਬਣਾਵਾਂਗੇ ਬਟਨ ਹੋਲ। ਤੇ ਆਹ ਲੈਣੇ ਬਣਾ ਲਏ ਜੀ, ਬੱਚਿਆਂ ਦੇ ਤਾਂ ਅੱਠ ਵੀ ਬਣ ਜਾਂਦੀਆਂ, ਇਹ ਬਣਾ ਲੈਨੇ ਆਪਾਂ ਕੋਈ ਵੀ ਕਾਰਡੀਗਨ ਬਣਾਉਣਾ ਬੱਚਿਆਂ ਦਾ ਦਸ ਵੀ, ਤੇ ਵੱਡਿਆਂ ਦੇ ਆਪਾਂ ਬਣਾਉਣੇ ਆ ਪੰਦਰਾਂ। ਤੀਸ ਸਲਾਈਆਂ ਕੱਢ ਕੇ ਪੰਦਰਾਂ, ਆਹ ਵੀ ਪੰਦਰਾਂ ਰੱਖ ਲਈ। ਇਸ ਤਰ੍ਹਾਂ ਜਿਹੜੀ ਲੈਣੀ ਆ ਬਣਾਉਣੀਆਂ ਆਪਾਂ ਇਹ ਪੰਦਰਾਂ ਉਹ ਕਰਕੇ ਤੇ ਫਿਰ ਆਪਾਂ ਬਟਨ ਹੋਲ ਬਣਾਉਣੇ ਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਕਿਸ ਤਰ੍ਹਾਂ ਬਣਦਾ ਬਟਨ ਹੋਲ। ਆ ਦੇਖੋ ਜੀ, ਪਹਿਲਾ ਕੁੰਡਾ ਮੈਂ ਬੈਕ ਸਾਈਡ ਤੋਂ ਲਾ ਲੈਣੀ ਹੁੰਦੀ ਆ, ਮੂਹਰਲੀ ਸਾਈਡ ਬੁਣਦੀ ਹੁੰਦੀ ਆ ਜੀ। ਆ ਦੇਖੋ, ਤੇ ਆਪਾਂ ਕੱਢਦੇ ਹਾਂ ਦੋ ਚਾਰ ਸਲਾਈਆਂ ਤੇ ਫਿਰ ਤੁਹਾਨੂੰ ਦਿਖਾਉਣੇ ਆ ਜੀ ਬਣਾ ਕੇ। ਲਓ ਜੀ, ਹੁਣ ਆ ਗਏ ਆਪਾਂ, ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਇੱਧਰ। ਆ ਚਾਰ ਆਪਾਂ ਬੁਣ ਲਾਂਗੇ ਜੀ, ਚਾਰ ਕੁੰਡੇ, ਇੱਕ, ਦੋ, ਤਿੰਨ, ਚਾਰ। ਆ ਚਾਰ ਆਪਾਂ ਬੁਣ ਲਏ ਜੀ। ਤੇ ਆ ਚਾਰ ਤੇ ਬਣਾਵਾਂਗੇ ਬਟਨ ਹੋਲ, ਤੇ ਚਾਰ ਇੱਧਰ ਬੁਣਾਂਗੇ, ਚਾਰ ਤੇ ਬਣਾਵਾਂਗੇ ਜੀ। ਆ ਦੇਖੋ, ਇੱਕ ਕੁੰਡਾ ਆਪਾਂ ਸਲਿੱਪ ਕਰ ਲਿਆ ਜੀ ਇਸ ਤਰ੍ਹਾਂ।
ਇਸ ਤਰ੍ਹਾਂ। ਧਾਗਾ ਆਪਾਂ ਬੈਕ ਸਾਈਡ ਲੈ ਗਏ ਇਸ ਤਰ੍ਹਾਂ। ਆ ਦੇਖੋ ਜੀ, ਇੱਕ ਕੁੰਡਾ ਆਪਾਂ ਫੇਰ ਸਲਿੱਪ ਕਰ ਲਿਆ। ਆ ਦੇਖੋ ਇਸ ਤਰ੍ਹਾਂ। ਆ ਦੇਖੋ, ਜਿਹੜਾ ਕੁੰਡਾ ਆਪਾਂ ਸਲਿੱਪ ਕਰਿਆ ਉਹਨੂੰ ਇਸ ਤਰ੍ਹਾਂ ਇਹਦੇ ਉੱਪਰ ਦੀ ਸਿੱਟਾਂਗੇ ਜੀ। ਆ ਲਓ ਜੀ, ਆ ਦੇਖੋ, ਇੱਕ ਵਾਰੀ ਆਪਾਂ ਫੇਰ ਰਿਪੀਟ ਕਰਕੇ ਦਿਖਾਉਣੀ ਹੈ ਜੀ ਤੁਹਾਨੂੰ ਇਸ ਤਰ੍ਹਾਂ। ਆਹ ਦੇਖੋ ਜੀ, ਆ ਦੇਖੋ ਜੀ, ਆਹ ਕੁੰਡਾ ਆਪਾਂ ਸਲਿੱਪ ਕਰ ਲਿਆ ਜੀ। ਆ ਦੇਖੋ ਜੀ, ਤੇ ਧਾਗਾ ਆਪਣਾ ਬੈਕ ਸਾਈਡ ਲੈ ਗਏ, ਇੱਕ ਕੁੰਡਾ ਆਪਾਂ ਫੇਰ ਸਲਿੱਪ ਕਰ ਲਿਆ ਤੇ ਹੁਣ ਆਪਾਂ ਇਹਦੇ ਉੱਤੇ ਦੀ ਆਹ ਸਿੱਟਾਂਗੇ ਆਹ ਧਾਗਾ, ਆਹ ਕੁੰਡਾ। ਆਹ ਦੇਖੋ, ਇੱਕ ਇੱਕ ਹੋ ਗਿਆ ਜੀ, ਇਹ ਆਪਣੇ ਦੋ ਹੋ ਗਏ ਜੀ ਬਟਨ ਹੋਲ ਖਾਤਰ, ਦੋ ਕੁੰਡੇ ਹੋ ਗਏ ਜੀ। ਤੇ ਤਿੰਨ ਹੋ ਗਏ ਜੀ। ਆ ਦੇਖੋ, ਇਹਦੇ ਉੱਤੇ ਦੀ ਸਿੱਟਾਂਗੇ ਜੀ ਹੁਣ ਆਪਾਂ। ਆਹ ਦੇਖੋ ਇਸ ਤਰ੍ਹਾਂ। ਆ ਲਓ ਜੀ, ਚਾਰ ਆਪਣੇ ਇੱਧਰ ਬਚੇ ਹੈ ਜੀ ਕੁੰਡੇ ਤੇ ਚਾਰ ਇੱਧਰ ਬਚੇ ਹੈ। ਚਾਰ ਤੇ ਆਪਾਂ ਬਣਾਇਆ ਬਟਨ ਹੋਲ। ਆ ਦੇਖੋ ਜੀ, ਹੁਣ ਬੈਕ ਸਾਈਡ ਤੋਂ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਇਸ ਤਰ੍ਹਾਂ। ਤੇ ਇਧਰੋਂ ਆਪਾਂ ਹੁਣ ਇਹ ਕੁੰਡੇ ਵਧਾਵਾਂਗੇ ਜੀ ਇਸ ਤਰ੍ਹਾਂ। ਆ ਲਓ ਜੀ, ਆ ਦੇਖੋ ਜੀ, ਇਹ ਭਾਵੇਂ ਇਸ ਤਰ੍ਹਾਂ ਪਾ ਲਓ, ਭਾਵੇਂ ਇਸ ਤਰ੍ਹਾਂ, ਇਸ ਤਰ੍ਹਾਂ। ਆ ਦੇਖੋ ਜੀ, ਇੱਕ, ਦੋ, ਦੋ ਬਣ ਗਏ ਜੀ ਆਪਣੇ। ਜਿਹੜੇ ਆਪਾਂ ਕੁੰਡੇ ਇੱਥੇ ਉਹ ਕਰੇ ਨੇ, ਗੈਪ ਕਰੇ ਨਾ, ਉਹੀ ਬਣਾਵਾਂਗੇ ਹੁਣ। ਦੋ, ਤਿੰਨ, ਲਓ ਜੀ, ਚਾਰ, ਪੰਜ ਬਣਾਵਾਂਗੇ ਜੀ ਆਪਾਂ। ਆ ਦੇਖੋ ਜੀ, ਲਓ ਜੀ, ਇਹ ਆਪਣੇ ਪੰਜ ਬਣ ਗਏ ਜੀ। ਪੰਜ ਕੁੰਡੇ ਆਪਾਂ ਬਣਾ ਲਏ। ਲਓ ਜੀ, ਇਸ ਤਰ੍ਹਾਂ। ਇੱਥੇ ਆਪਾਂ ਇੱਕ ਫੇਰ ਘਟਾਵਾਂਗੇ ਜੀ। ਆਹ ਜਿਹੜਾ ਆਪਾਂ ਵੱਧ ਬਣਾਇਆ ਸੀ ਚਾਰ ਤੋਂ ਇੱਕ, ਪੰਜਵਾਂ ਕੁੰਡਾ ਲੈਤਾ ਸੀਗਾ ਆਪਾਂ। ਦੇਖੋ ਜੀ ਇਸ ਤਰ੍ਹਾਂ।
ਆ ਲਓ ਜੀ, ਇਸ ਤਰ੍ਹਾਂ ਆ ਹੋ ਗਿਆ ਜੀ ਆਪਣਾ। ਤੇ ਹੁਣ ਆਪਾਂ ਕੱਢਦੇ ਹਾਂ ਸਿਲਾਈ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਕਿਰਪਾ ਕਰਕੇ ਸਾਰੀ ਦੇਖਿਆ ਕਰੋ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਸਪੋਰਟ ਕਰੋ। ਲਓ ਜੀ, ਆ ਗਏ ਜੀ। ਬਟਨ ਹੋਲ ਬਣ ਕੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਹੈ ਜੀ। ਇਹ ਹੈਗਾ ਜੀ ਆਪਣੇ ਵੱਡੇ ਬਟਨਾਂ ਖਾਤਰ। ਜੇ ਆਪਾਂ ਛੋਟੇ ਬਟਨ ਲਾਉਣੇ ਆ ਤਾਂ ਆਪਾਂ ਤਿੰਨ ਕੁੰਡੇ ਗੈਪ ਕਰ ਸਕਦੇ ਹਾਂ, ਇੱਥੇ ਤਿੰਨ ਕੁੰਡੇ ਗੈਪ ਕਰ ਸਕਦੇ ਹਾਂ। ਜੇ ਆਪਾਂ ਏਦੂ ਵੱਡੇ ਲਾਉਣੇ ਆ ਤਾਂ ਆਪਾਂ ਪੰਜ ਕੁੰਡਿਆਂ ਦਾ ਗੈਪ ਪਾ ਸਕਦੇ ਹਾਂ, ਪੰਜ ਤੇ ਬਟਨ ਹੋਲ ਬਣਾ ਸਕਦੇ ਹਾਂ। ਬਹੁਤ ਹੀ ਪਿਆਰਾ ਲੱਗਦਾ ਬਣ ਕੇ ਜੀ। ਤੇ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।